ਸੋ ਬੇਸਿਕਲੀ ਬਹੁਤ ਡਰ ਪਾਉਣ ਵਾਲੀ ਘਟਨਾ ਹੈ ਬੇਸਿਕਲੀ ਇਹ ਹੈ ਜਿਵੇਂ ਹੁਣ ਅਸੀਂ ਦੂਸਰੀ ਸਿਟੀਸ ਤੋਂ ਆਕੇ ਦੂਸਰੀ ਸਿਟੀਸ ਦੇ ਵਿੱਚ ਕੰਮ ਕਰ ਰਹੇ ਹਾਂ ਪੇਰੈਂਟਸ ਬਹੁਤ ਅਨਸੇਫ ਮਹਿਸੂਸ ਕਰ ਰਹੇ ਨੇ ਮਤਲਬ ਬਹੁਤ ਗਲਤ ਚੀਜ਼ ਹੋਈ ਆ ਇੱਕ ਡਾਕਟਰ ਦੇ ਨਾਲ ਕਿਉਂਕਿ ਡਾਕਟਰ ਸਾਰਿਆਂ ਦੀ ਜਾਨਾਂ ਬਚਾਉਂਦੇ ਨੇ ਬਟ ਉਹਨਾਂ ਦੀ ਹੀ ਜਾਨ ਲੈ ਲਈ ਗਈ ਹੈ ਤੁਸੀਂ ਕਿਥੋਂ ਕਿਹਦਾ ਚਿਰ ਹੋ ਗਿਆ ਤੁਹਾਨੂੰ ਕਿਸੇ ਕੋ ਨਾਰਕੋਟਿਕਸ ਤੇ ਜੋ ਕਰਦੇ ਸੋ ਮੈਨੂੰ ਬੇਸਿਕਲੀ 3 ਸਾਲ ਹੋ ਗਏ ਨੇ ਸਤੰਬਰ ਦੇ ਵਿੱਚ ਕਿੰਨਾ ਅਨਸੇਫ ਸੰਦਨ ਨਹੀਂ ਮੈਨਾਂ ਦਾ ਸੋ ਜਿਵੇਂ ਹੁਣ ਆਸ-ਪਾਸ ਟਰੈਵਲ ਕਰਨਾ ਹੈ ਜਾਂ ਇੱਥੇ ਰਹਿਣਾ ਹੈ ਉਹ ਚੀਜ਼ ਅਨਸੇਫ ਲੱਗ ਰਹੀ ਹੈ ਕਿਉਂਕਿ ਕੁਝ ਨਹੀਂ ਪਤਾ ਹੈਗਾ ਕਿ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਮਤਲਬ ਇਹ ਚੀਜ਼ ਸਾਨੂੰ ਅਨਸੇਫ ਮਹਿਸੂਸ ਕਰਵਾ ਰਹੀ ਆ ਜਿਵੇਂ ਪੇਸ਼ੈਂਟਸ ਵਗੈਰਾ ਨਾਲ ਅਸੀਂ ਕਲੋਸ ਕੰਟੈਕਟ ਦੇ ਵਿੱਚ ਹੁੰਨੇ ਆ ਬਿਕਾਜ਼ ਫਿਜ਼ੀਓਥੈਰੇਪਿਸਟ ਆ ਅਸੀਂ ਸਾਨੂੰ ਜ਼ਿਆਦਾ ਸਮਾਂ ਇੱਕ ਪੇਸ਼ੈਂਟ ਦੇ ਨਾਲ ਬਤੀਤ ਕਰਨਾ ਪੈਂਦਾ ਪਲੱਸ ਫਿਜ਼ੀਕਲ ਟੱਚ ਬਹੁਤ ਜ਼ਿਆਦਾ ਹੁੰਦਾ ਐਜ਼ ਅ ਫੀਮੇਲ ਮਤਲਬ ਉਹ ਚੀਜ਼ ਹੁਣ ਅਨਸੇਫ ਲੱਗ ਰਹੀ ਹੈ ਕਿ ਮਤਲਬ ਕਿਸੇ ਪੇਸ਼ੈਂਟ ਨੂੰ ਕਿਵੇਂ ਟਰੀਟ ਕਰੀਏ ਉਹ ਲੱਗਦਾ ਕਿ ਫੈਮਿਲੀ ਨੂੰ ਵੀ ਕੋ ਟੈਨਸ਼ਨ ਹੈ ਕਿ ਫੈਮਿਲੀ ਨਾਲ ਗੱਲਬਾਤ ਹੋ ਰਹੀ ਹੈ ਬਿਲਕੁਲ ਸਰ ਫੈਮਿਲੀ ਦੇ ਬਾਰ ਬਾਰ ਫੋਨ ਆ ਰਹੇ ਨੇ इवन ਫੈਮਿਲੀ ਮੇਰੇ ਕੋਲ ਹੋ ਕੇ ਵੀ ਗਈ ਹੈ ਮਤਲਬ ਉਹਨਾਂ ਨੂੰ ਵੀ ਇਹ ਚੀਜ਼ ਬਹੁਤ ਡਰਾ ਰਹੀ ਹੈ ਉਹ ਇਹ ਵੀ ਕਹਿ ਰਹੇ ਨੇ ਕਿ ਅਗਰ ਤੁਹਾਡਾ ਮਨ ਹੈ ਤਾਂ ਰੁਕਣ ਦਾ ਰੁਕੋ ਨਹੀਂ ਤਾਂ ਅਦਰਵਾਈਜ਼ ਜੇ ਤੁਹਾਨੂੰ ਸੇਫ ਨਹੀਂ ਲੱਗਦਾ ਤਾਂ ਤੁਸੀਂ ਘਰ ਆ ਸਕਦੇ ਹੋ ਉਹ ਲੱਗਦਾ ਕਿ ਪਹਿਲਾਂ ਕੋਲਕਾਤਾ ਦੇ ਵਿੱਚ ਹੋਈਆਂ ਫਿਰ ਉਸ ਤੋਂ ਬਾਅਦ ਸਿਰ ਘਟਨਾਈਆਂ ਵਾਪਰ ਰਹੀਆਂ ਨੇ ਮੈਨਾਂ ਡਾਕਟਰ ਸੇਫੀ ਨਾਲ ਪਰਮਾਣ ਸਰ ਬਿਲਕੁਲ ਹੁਣ ਤੁਸੀਂ ਕੁੜੀਆਂ ਨੂੰ ਵੀ ਪੁੱਛੋਗੇ ਸਾਰੇ ਇਹੀ ਕਹਿਣਗੇ ਵੀ ਸੇਫਟੀ ਨਹੀਂ ਮਹਿਸੂਸ ਹੋ ਰਹੀ ਲਗਾਤਾਰ ਮਤਲਬ ਐਂਜ਼ਾਇਟੀ ਰਹਿ ਰਹੀ ਹੈ ਇਸ ਚੀਜ਼ ਕਰਕੇ ਈਵਨ ਪੀਜਸ ਦੇ ਵਿੱਚ ਵੀ ਐਵੇਂ ਲੱਗ ਰਿਹਾ ਹੈ ਕਿ ਕੁਝ ਨਾ ਕੁਝ ਹੋ ਜਾਏਗਾ ਜਾਂ ਕੁਝ ਇਹੇ ਡਰ ਰਹਿ ਰਿਹਾ ਹੈ ਲਗਾਤਾਰ ਲੰਮੇ ਸਮੇਂ ਵਾਸਤੇ ਕਿਤੇ ਨ ਸੁਰੱਖਿਆ ਹੋਣੀ ਚਾਹੀਦੀ ਮੇਰੇ ਅਕੋਰ ਸਰ ਸਿਕਿਉਰਿਟੀ ਹੋਣੀ ਚਾਹੀਦੀ ਹੈ ਗਾਰਡਸ ਹੋਣੇ ਚਾਹੀਦੇ ਨੇ ਕੈਮਰਾਜ਼ ਹੋਣੇ ਚਾਹੀਦੇ ਨੇ ਜੇ ਕੋਈ ਇਨਸੀਡੈਂਟ ਹੁੰਦਾ ਵੀ ਹੈ ਮਤਲਬ ਕੁਝ ਅਸੀਂ ਇਹ ਜੇ ਕੋਈ ਸੈਲ ਹੋਣਾ ਚਾਹੀਦਾ ਜਿਹਦੇ ਵਿੱਚ ਜਾ ਕੇ ਆਪਾਂ ਕੰਪਲੇਂਟ ਕਰ ਸਕੀਏ ਤੇ ਸਾਡੀ ਸੁਣਵਾਈ ਹੋ ਸਕੇ ਮਤਲਬ ਕਿ ਲੜਕੀਆਂ ਪੀਜੀ ਦੇ ਵਿੱਚ ਨਹੀਂ ਰਹਿਣ ਸੋ ਕਿਸੇ ਦਾ ਕੁਝ ਨਹੀਂ ਪਤਾ ਹੈਗਾ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਆਪਣੀ ਸੇਫਟੀ ਆਪਣੇ ਹੱਥ ਦੇ ਵਿੱਚ ਹੁੰਦੀ ਹੈ ਮਤਲਬ ਉਸ ਸਾਥ ਦੇ ਨਾਲ ਡਰ ਤਾਂ ਹੈ ਸਰ